ਸਾਰੇ ਜਿਨ੍ਹਾਂ ਨਾਲ ਵੀ ਗੱਲ ਕਰੋ, ਕਹਿੰਦੇ ਧੱਕਾ ਕਰਤਾ, ਭਾਨੇ ਦੇ ਨਾਲ ਲੱਗਦਾ, ਭਾਨੇ ਭਾਨੇ ਦੇ ਨਾਲ ਕੀ ਬਰਾਬਰੀ?
Bhagwant mann ਸਾਹਬ ਨੇ ਇਹਨਾਂ ਲੋਕਾਂ ਨੂੰ ਬੋਲਣ ਲਾਇਆ। ਦੂਜੀਆਂ ਸਰਕਾਰਾਂ ਦੇ ਖਿਲਾਫ ਜਦੋਂ ਇਹ ਬੋਲਦੇ ਸੀ ਭਾਨੇ ਸਿੱਧੂ ਹੋਰੀ, ਤਾਂ ਬੜੇ ਚੰਗੇ ਲੱਗਦੇ ਸੀ। ਮੈਂ ਇਹਨਾਂ ਨੂੰ ਇੱਕ ਗੱਲ ਯਾਦ ਕਰਾਉਣੀ ਚਾਹੁੰਦਾ ਕਿ ਤੁਸੀਂ ਕਿਹਾ ਸੀ ਕੋਈ ਲੀਡਰ ਆਉਂਦੇ ਉਹਨਾਂ ਦਾ ਸਵਾਲ ਜਵਾਬ ਕਰੋ। ਕ੍ਰਾਂਤੀਕਾਰੀ ਸਰਕਾਰ ਆਪਣੇ ਆਪ ਨੂੰ ਦੱਸਣ ਵਾਲੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕੋਈ ਭਗਤ ਸਿੰਘ ਥੋੜ੍ਹਾ ਬਣ ਜਾਂਦਾ। ਅੱਜ ਸਮਾਂ ਸੀ ਜਦੋਂ ਸੱਤਾ ਤੁਹਾਡੇ ਹੱਥ 'ਚ ਆਈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਣ ਦੀ ਗੱਲ ਕਰਦਾ ਸੀ, ਅੱਜ ਕਿੱਥੇ ਆ ਰਾਜ? ਹਾਲਾਂਕਿ ਇਹਨਾਂ ਨੇ ਗਲਤੀਆਂ ਕੀਤੀਆਂ, ਮੈਂ ਮੰਨਦਾ, ਭਾਸ਼ਾ ਜਿਹੜੀ ਇਹਨਾਂ ਦੇ ਵਰਤੀ ਸੀ ਉਹ ਗਲਤ ਸੀ ਭਾਸ਼ਾ, ਕਿਉਂਕਿ Punjab ਦਾ ਜਿਹੜੇ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਆ ਉਹ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿਸੇ ਧੀਆਂ ਭੈਣਾਂ ਨੂੰ ਗਾਲਾਂ ਕੱਢਣ ਲਈ। ਅਸੀਂ ਇਸ ਚੀਜ਼ ਦਾ ਵਿਰੋਧ ਪਹਿਲਾਂ ਕਰਦੇ ਸੀ, ਪਰ ਇਹ ਲਾਇਆ ਕਿਹਨੇ ਸੀ? ਇਸੇ ਭਗਵੰਤ ਮਾਨ ਨੇ।
ਐਦਾਂ ਤਾਂ ਨਹੀਂ ਕਿ ਵੀ Bhana Sidhu ਦਾ ਮੁੱਦਾ ਆ, ਭਗਵੰਤ ਮਾਨ ਦੇ ਖਿਲਾਫ ਆ ਤੇ ਕਿਤੇ ਨਾ ਕਿਤੇ ਵੋਟਾਂ ਦੀ ਰਾਜਨੀਤੀ ਆ? ਸਾਡੇ ਨਾਲ ਮੌਜੂਦ ਨੇ Barnala ਪੰਚਾਇਤ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਤਰਨਜੀਤ ਸਿੰਘ ਦੁੱਗਲ, ਜਿਨ੍ਹਾਂ ਦੀ ਅਸੀਂ ਪ੍ਰਤੀਕਿਰਿਆ ਲੈ ਰਹੇ ਹਾਂ ਕਿਉਂਕਿ Bhana Sidhu ਦਾ ਮਾਮਲਾ ਹੈ। Bhana Sidhu ਦੇ ਮਾਮਲੇ ਦੇ ਵਿੱਚ ਤਿੰਨ ਫਰਵਰੀ ਨੂੰ ਜੋ ਪ੍ਰਦਰਸ਼ਨ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਪਰਿਵਾਰ ਸਮੇਤ ਜੋ ਕੋਟਦੁੱਨਾ ਦੇ ਸਰਪੰਚ ਸਾਹਿਬ ਤੇ ਇੱਕ ਪੰਚ ਸਾਹਿਬ ਦੇ ਉੱਪਰ ਪਰਚਾ ਦਰਜ ਹੋਇਆ, ਇਸ ਬਾਬਤ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਤਰਨਜੀਤ ਜੀ, ਕੀ ਕਹਿਣਾ ਚਾਹੋਗੇ ਜੋ ਪਿੰਡ ਕੋਟਦੁੱਨਾ ਦੇ ਸਰਪੰਚ ਔਰ ਪੰਚ ਸਾਹਿਬ ਤੇ ਵੀ? ਪਹਿਲੀ ਗੱਲ ਤਾਂ ਕਿ ਸਰਪੰਚ ਪੰਚ ਨੂੰ ਜੇਕਰ ਬੰਦਾ ਸਹੀ ਹੋਵੇ ਨਾਲ ਚੱਲਣਾ ਪੈਂਦਾ, ਦੂਜੀ ਗੱਲ ਜੇ ਨਾਲ ਚੱਲ ਕੇ ਜਾ ਕੇ ਫਿਰ ਐਦਾਂ ਪਰਚਾ ਹੋ ਜਾਵੇ, ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਸਰਪੰਚ ਹੁੰਦਾ, ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਕਿ ਜਿਹੜੀਆਂ ਪੰਚਾਇਤਾਂ ਨੇ ਲੋਕ ਲੋਕਤੰਤਰ ਦਾ ਥੰਮ੍ਹ ਨੇ, ਸਰਪੰਚ ਨੂੰ ਵੱਡੀ ਪਾਵਰ ਦੇਣ ਦੀ ਗੱਲ ਕਰਦੀਆਂ। ਦੂਜੇ ਪਾਸੇ ਸਰਕਾਰਾਂ ਜਦੋਂ ਧੱਕੇਸ਼ਾਹੀ ਸ਼ੁਰੂ ਸ਼ੁਰੂ ਕਰਦੀਆਂ, ਉਹ ਸਰਪੰਚ ਤੋਂ ਹੀ ਕਰਦੀਆਂ ਨੇ। ਅੱਜ ਇੱਥੇ ਜੇ ਕੋਟਦੁੰਨੇ ਪਿੰਡ ਦੇ ਵਿੱਚ Bhana Sidhu ਦਾ ਮਸਲਾ ਹੋਇਆਗਾ, ਪਹਿਲੀ ਗੱਲ ਤਾਂ Bhana Sidhu ਤੇ ਜਿਹੜੇ ਨਜਾਇਜ਼ ਪਰਚੇ ਦਿੱਤੇ ਜਾ ਰਹੇ ਆ, ਜੇ ਉਹ ਏਜੰਟਾਂ ਨੂੰ ਤੋਂ ਪੈਸੇ ਦਿਵਾਉਣ ਦੀ ਗੱਲ ਕਰਦਾ ਸੀ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ Bhana Sidhu ਕਰ ਰਿਹਾ ਸੀ, ਤਾਂ ਹੀ ਉਹ ਉਹਨਾਂ ਦੀਆਂ ਅੱਖਾਂ 'ਚ ਰੜਕਦਾ ਸੀਗਾ ਤੇ ਸਰਕਾਰ ਨੇ ਉਹ 'ਤੇ ਝੂਠੇ ਪਰਚੇ, ਚੈਨੀ ਖੋਹਣ ਦਾ ਦਿੱਤਾ, ਰਿਸ਼ਵਤ ਲੈਣ ਦਾ ਦਿੱਤਾ ਪਰਚਾ। ਚਲੋ ਸਾਡੇ ਜਿਹੜੇ ਜ਼ਿਲ੍ਹੇ ਦੇ ਇਨਸਾਫ ਪਸੰਦ ਲੋਕ ਸੀ, ਉਹਨਾਂ ਨੂੰ ਲੱਗਿਆ ਕਿ ਇੱਕ ਨੌਜਵਾਨ ਆ ਜਿਹੜਾ ਉਹ ਸਮਾਜ ਸੇਵਾ ਦਾ ਕੰਮ ਕਰਦਾ ਗਾ ਤੇ ਨਜਾਇਜ਼ ਪਰਚੇ ਦਿੱਤੇ ਗਏ ਨੇ। ਉੱਥੇ ਵੱਡੀ ਐਜੀਟੇਸ਼ਨ ਜਿਹੜੀ ਤਿੰਨ ਤਰੀਕ ਨੂੰ ਹੋਈ ਆ, ਉਹਦੇ 'ਚ ਇੱਕ ਸਰਪੰਚ ਸਾਹਿਬ ਵੀ ਸਾਡੇ ਗਏ ਨਾਲ। ਇੱਕ ਸਰਪੰਚ ਨੂੰ ਪਿੰਡ ਦੇ ਕਿਸੇ ਨੌਜਵਾਨ ਤੇ ਪਰਚਾ ਜਿਹੜਾ ਹੁੰਦਾਗਾ, ਝੂਠਾ ਪਰਚਾ, ਉਹਨੂੰ ਜਾਣਾ ਹੀ ਪੈਂਦਾ, ਕਿਉਂਕਿ ਸਰਪੰਚ ਨੇ ਵੋਟਾਂ ਵੀ ਲਈਆਂ ਹੁੰਦੀਆਂ ਨੇ ਤੇ ਪਿੰਡ ਦੀ ਦੇਖਭਾਲ ਕਰਨਾ ਵੀ ਸਰਪੰਚ ਦਾ ਹੀ ਕੰਮ ਹੁੰਦਾ। ਚਲੋ ਸਰਪੰਚ ਸਾਡਾ ਗਿਆ, ਹਾਲਾਂਕਿ ਜਿਹੜਾ ਸਰਪੰਚ ਆ ਉਸ ਦਿਨ ਪੰਚਾਇ ਇਸ ਸਰਪੰਚ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਬਾਲੀਆਂ ਥਾਣੇ ਦੇ ਵਿੱਚ, ਇਹ ਪ੍ਰੋਪਰ ਉੱਥੇ ਪਹੁੰਚ ਵੀ ਨਹੀਂ ਸਕਿਆ। ਪਰ ਬੜੀ ਹੈਰਾਨੀਜਨਕ ਗੱਲ ਆ ਕਿ ਸਰਕਾਰ ਨੇ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜ਼ਕਰੀਆ ਖਾਨ ਜਾਂ ਅਬਦਾਲੀ ਜਿਹੜੇ ਬਾਹਰੋਂ ਸਾਡੇ ਮੁਗਲ ਆਉਂਦੇ ਸੀਗੇ, ਉਹ ਜਿਵੇਂ ਮੈਂ ਸਮਝਦਾ ਕਿ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਦੇ ਸੀ, ਉਸ ਢੰਗ ਦੇ ਨਾਲ ਜਿੱਥੇ ਇਸ ਕੇਜਰੀਵਾਲ ਦੀ ਸਰਕਾਰ ਜ਼ਕਰੀਆ ਖਾਨ ਦੀ ਸਰਕਾਰ ਨੇ। ਮੈਂ ਭਗਵੰਤ ਮਾਨ ਸਾਹਿਬ ਨੂੰ ਜ਼ਕਰੀਆ ਖਾਨ ਦਾ ਨਾਂ ਦਊਂਗਾ, ਕਿਉਂਕਿ ਅੱਜ ਇਸ ਦੇ ਰਾਜ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਵੀ ਸੁਰੱਖਿਅਤ ਨਹੀਂ। ਭਾਨੇ ਦੀ ਜਿਹੜੀ ਸਿਸਟਰ ਆ, ਉਹ ਟੀਚਰ ਲੱਗੀ ਆ, ਉਸ ਦਿਨ ਉਹਨਾਂ ਦੀ ਹਾਜ਼ਰੀ ਉੱਥੇ ਲੱਗੀ ਆ ਸਕੂਲ 'ਚ। ਦੂਜੀ ਸਿਸਟਰ ਪਟਿਆਲੇ ਰਹਿੰਦੇ ਨੇ, ਉਹਨਾਂ ਤੇ ਪਰਚਾ ਦਿੱਤਾ। ਨਾਲ ਜਿਹੜਾ ਸਾਡਾ ਸਰਪੰਚ ਆ ਸਰਬਜੀਤ ਸਿੰਘ ਕੋਟਦੁੱਨਾ, ਇਹ ਉਸ ਦਿਨ ਉੱਥੇ ਪਹੁੰਚ ਹੀ ਨਹੀਂ ਸਕਿਆ ਤੇ ਵੀ ਪਰਚਾ ਦਿੱਤਾ। ਸੋ ਦੱਸੋ ਮੈਨੂੰ ਵੀ ਲੋਕਤੰਤਰ ਕਿੱਥੇ ਜਿਉਂਦਾ ਰਹਿ ਗਿਆ? ਅੱਜ ਲੋਕਤੰਤਰ ਦਾ ਘਾਣ ਕਰਤਾ ਇਹ ਸਰਕਾਰ ਨੇ।
Bhana Sidhu ਨਾਲ ਕੀ ਦੁਸ਼ਮਣੀ ਹੈ ਭਗਵੰਤ ਦੀ? ਲੋਕੀ ਸਾਰੇ ਜਿਨ੍ਹਾਂ ਨਾਲ ਵੀ ਗੱਲ ਕਰੋ ਕਹਿੰਦੇ ਧੱਕਾ ਕਰਤਾ, ਭਾਨੇ ਦੇ ਨਾਲ ਲੱਗਦਾ, ਭਾਨੇ ਭਾਨੇ ਦੇ ਨਾਲ ਕੀ ਬਰਾਬਰੀ?
ਭਗਵੰਤ ਮਾਨ ਸਾਹਿਬ ਨੇ ਇਹਨਾਂ ਲੋਕਾਂ ਨੂੰ ਬੋਲਣ ਲਾਇਆ। ਦੂਜੀਆਂ ਸਰਕਾਰਾਂ ਦੇ ਖਿਲਾਫ ਜਦੋਂ ਇਹ ਬੋਲਦੇ ਸੀ ਭਾਨੇ ਸਿੱਧੂ ਹੋਰੀ ਤਾਂ ਬੜੇ ਚੰਗੇ ਲੱਗਦੇ ਸੀ। ਜਦੋਂ ਇਹ ਇਹ ਮੈਂ ਯਾਦ ਕਰਾਉਣਾ, ਮਾਨ ਸਾਹਿਬ ਦੇ ਯਾਦ ਕਰਾਉਣਾ ਚਾਹੁੰਦਾ, ਸਾਡੇ ਸਤਿਕਾਰਯੋਗ ਮੁੱਖ ਮੰਤਰੀ, ਅਸੀਂ ਸਤਿਕਾਰ ਕਰਦੇ ਹਾਂ। ਮੈਂ ਇਹਨਾਂ ਨੂੰ ਇੱਕ ਗੱਲ ਯਾਦ ਕਰਾਉਣੀ ਚਾਹੁੰਦਾ ਕਿ ਤੁਸੀਂ ਕਿਹਾ ਸੀ ਕੋਈ ਲੀਡਰ ਆਉਂਦੇ ਉਹਨਾਂ ਦਾ ਸਵਾਲ ਜਵਾਬ ਕਰੋ। ਅੱਜ ਜਦੋਂ ਇਹਨਾਂ ਤੋਂ ਸਵਾਲ ਜਵਾਬ ਪੁੱਛੇ ਜਾ ਰਹੇ ਨੇ, ਜੇ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜੇ ਜੇ ਏਜੰਟਾਂ ਤੋਂ ਸਾਡੀਆਂ ਭੈਣਾਂ ਦੇ ਪੈਸੇ ਵਾਪਸ ਕਰਾਏ, ਸਾਡੇ ਨੌਜਵਾਨਾਂ ਦੇ ਪੈਸੇ ਵਾਪਸ ਕਰਾਏ, ਕੀ ਉਹ ਸਰਕਾਰ ਦਾ ਫਰਜ਼ ਨਹੀਂ? ਕ੍ਰਾਂਤੀਕਾਰੀ ਸਰਕਾਰ ਆਪਣੇ ਆਪ ਨੂੰ ਦੱਸਣ ਵਾਲੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕੋਈ ਭਗਤ ਸਿੰਘ ਥੋੜ੍ਹਾ ਬਣ ਜਾਂਦਾ। ਅੱਜ ਸਮਾਂ ਸੀ ਜਦੋਂ ਸੱਤਾ ਤੁਹਾਡੇ ਹੱਥ 'ਚ ਆਈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਣ ਦੀ ਗੱਲ ਕਰਦਾ ਸੀ, ਅੱਜ ਕਿੱਥੇ ਆ ਰਾਜ? ਤੇ ਦੂਜੇ ਪਾਸੇ ਮੈਂ ਸਮਝਦਾ ਵੀ ਜਿਹੜੀਆਂ ਸਰਕਾਰਾਂ ਨੂੰ ਇਹ ਗਾਲਾਂ ਕੱਢਦਾ ਸੀ ਮੁੱਖ ਮੰਤਰੀ ਸਤਿਕਾਰਯੋਗ ਭਗਵੰਤ ਸਿੰਘ ਮਾਨ, ਉਹਨਾਂ ਨੇ ਕਦੇ ਇਹ ਜਿਹੜੇ ਫੇਸਬੁੱਕ ਤੇ ਨੌਜਵਾਨ ਸੀ, ਕਦੇ ਇਹਨਾਂ ਵੱਲ ਉਂਗਲ ਨਹੀਂ ਉਠਾਈ। ਹਾਲਾਂਕਿ ਇਹਨਾਂ ਨੇ ਗਲਤੀਆਂ ਕੀਤੀਆਂ, ਮੈਂ ਮੰਨਦਾ, ਭਾਸ਼ਾ ਜਿਹੜੀ ਇਹਨਾਂ ਦੇ ਵਰਤੀ ਸੀ ਉਹ ਗਲਤ ਸੀ ਭਾਸ਼ਾ, ਕਿਉਂਕਿ Punjab ਦਾ ਜਿਹੜੇ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਆ ਉਹ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿਸੇ ਧੀਆਂ ਭੈਣਾਂ ਨੂੰ ਗਾਲਾਂ ਕੱਢਣ ਲਈ। ਅਸੀਂ ਇਸ ਚੀਜ਼ ਦਾ ਵਿਰੋਧ ਪਹਿਲਾਂ ਕਰਦੇ ਸੀ, ਪਰ ਇਹ ਲਾਇਆ ਕਿਹਨੇ ਸੀ? ਇਸੇ ਭਗਵੰਤ ਮਾਨ ਨੇ। ਕਦੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਿਹੜੀ ਆਪਾਂ ਕਹਿ ਦਈਏ ਵੀ ਵਿਰੋਧਤਾ ਦੀ ਰਾਜਨੀਤੀ? ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇਹਨਾਂ ਨੌਜਵਾਨਾਂ ਨੂੰ ਸਮਝਾਉਣ ਦਾ ਯਤਨ ਕੀਤਾ ਕਿ ਤੁਸੀਂ ਹੋ ਸਕਦਾ ਸਰਕਾਰਾਂ ਤੋਂ ਗਲਤੀਆਂ ਰਹਿ ਜਾਂਦੀਆਂ ਨੇ, ਕਈ ਵਾਰ ਕੋਈ ਉਸ ਤਰ੍ਹਾਂ ਦਾ ਰੁਜ਼ਗਾਰ ਵੀ ਨਹੀਂ ਮਿਲਦਾ ਜਾਂ ਹੋਰ ਕਈ ਜਿਹੜੀਆਂ ਚੀਜ਼ਾਂ ਰਹਿ ਜਾਂਦੀਆਂ ਨੇ, ਉਹਨੂੰ ਆਪਾਂ ਸਹੀ ਤਰੀਕੇ ਦੇ ਨਾਲ ਪੋਜ਼ੀਟਿਵ ਵੇ ਨਾਲ ਆਪਾਂ ਉਹ ਸਰਕਾਰ ਅੱਗੇ ਰੱਖ ਸਕਦੇ ਹਾਂ।
ਦੁੱਗਲ ਸਾਹਿਬ, ਇੱਕ ਪਾਸੇ ਇਲੈਕਸ਼ਨਾਂ ਦਾ ਮਾਹੌਲ ਹੈ, ਗੱਲ ਫਿਰ ਸਵਾਲ ਉਹੀ ਹੈ ਕਿ ਮੁੱਦੇ ਤਾਂ ਪਿੰਡ ਦੇ ਹੋਣੇ ਚਾਹੀਦੇ ਸੀਗੇ, ਹਲਕੇ ਦੇ ਹੋਣੇ ਚਾਹੀਦੇ ਸੀਗੇ, ਤੇ ਮੁੱਦਾ ਅੱਜ Bhana Sidhu ਹੀ ਬਣ ਕੇ ਰਹਿ ਗਿਆ। ਅਸਲ ਮੁੱਦੇ ਦਬਾਉਣ ਦੀ ਕੋਸ਼ਿਸ਼ ਤਾਂ ਨਹੀਂ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ। ਸਰਕਾਰ ਅੱਜ ਬਿਲਕੁਲ ਹਰ ਪੱਖ ਤੋਂ ਫੇਲ ਹੋ ਚੁੱਕੀ ਆ। ਕਿੰਨੇ ਹਜ਼ਾਰਾਂ ਕਰੋੜ ਜਿਹੜਾ ਇਹਨਾਂ ਨੇ ਕਰਜ਼ਾ ਚੱਕ ਲਿਆ। ਕਿਤੇ ਕਰਜ਼ੇ ਚੱਕ ਕੇ ਸਰਕਾਰਾਂ ਚੱਲਦੀਆਂ ਹੁੰਦੀਆਂ ਨੇ? ਜੇ ਅੱਜ ਇਹ ਧੜਾ ਧੜ ਕਰਜ਼ਾ ਚੱਕ ਕੇ ਵੱਡੇ ਵੱਡੇ ਫਲੈਕਸ ਬੋਰਡ ਲਾ ਕੇ ਆਪਦਾ ਪ੍ਰਚਾਰ ਕਰਦੇ ਆ, ਉਹਨਾਂ ਜਿੰਨੇ ਫਲੈਕਸ ਬੋਰਡ ਲੱਗੇ ਆ ਉਹਨਾਂ 'ਚ ਇੱਕ ਵੀ ਕੰਮ ਨਹੀਂ ਜਿਹੜਾ ਇਹਨਾਂ ਨੇ ਪੂਰਾ ਕੀਤਾ ਹੋਵੇ। ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਕਿੱਥੇ ਆ ਮੁਹੱਲਾ ਕਲੀਨਿਕ? ਉਹਨਾਂ ਦੇ ਵਿੱਚ ਮੈਡੀਸਨ ਹੈ ਨਹੀਂ, ਉਹਨਾਂ ਦੇ ਡਾਕਟਰ ਹੈ ਨਹੀਂਗੇ। ਸੋ ਜਿਹੜੇ ਅਸਲ ਮੁੱਦੇ ਸੀ, ਇਹਨਾਂ ਨੂੰ ਪਤਾ ਲੱਗ ਗਿਆ ਭਗਵੰਤ ਮਾਨ ਸਾਹਿਬ ਨੂੰ ਕਿ ਸਾਡੇ ਜਿਹੜੇ ਲੀਡਰ ਹੁਣ ਜਾਣਗੇ ਪਿੰਡਾਂ 'ਚ, ਉਹਨਾਂ ਦਾ ਘਿਰਾਓ ਹੋਊਗਾ, ਬੜੀ ਵੱਡੀ ਬਦਨਾਮੀ ਹੋਣੀ ਆ, ਕਿਉਂਕਿ ਕੰਮ ਹੀ ਕੋਈ ਨਹੀਂ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਸਿਰ ਤੇ ਆ, ਪਿੰਡਾਂ ਦੀਆਂ ਸਰਪੰਚੀਆਂ ਸਿਰ ਤੇ ਆ, ਹਨਾ। ਤੋ ਇਹਨਾਂ ਨੇ ਇੱਕ ਧਿਆਨ ਡਾਈਵਰਟ ਕਰਨ ਲਈ, ਧਿਆਨ ਹੋਰ ਪਾਸੇ ਲਗਾਉਣ ਲਈ ਜਿਹੜਾ Bhana Sidhu ਵਾਲਾ ਮਸਲਾ ਉਹ ਇਹਨਾਂ ਨੇ ਖੜਾ ਕਰ ਲਿਆ। ਹੁਣ ਇਹਦੇ ਰਾਹੀਂ ਕੀ ਕਰ ਰਹੇ ਨੇ? ਇਹ ਸਰਪੰਚਾਂ ਨੂੰ ਦਬਾਉਣ ਦਾ ਯਤਨ ਕਰਦੇ ਆ, ਜਿਵੇਂ ਸਾਡੇ ਸਰਪੰਚ ਤੇ ਪਰਚਾ ਦਿੱਤਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਨਸਾਫ ਪਸੰਦ ਜਿਹੜਾ ਨੌਜਵਾਨ ਆ, ਜਿਹੜਾ ਆਪਣੇ ਪਿੰਡ ਦੀ ਸੇਵਾ ਕਰਨਾ ਚਾਹੁੰਦਾ, ਪਿੰਡ ਦਾ ਵਿਕਾਸ ਕਰਨਾ ਚਾਹੁੰਦਾ, ਉਹ ਤੁਸੀਂ ਦੇਖੋ ਵੀ ਉਹ ਕਿਵੇਂ ਆ। ਹੁਣ ਇਲੈਕਸ਼ਨ ਲੜ ਸਕਦਾ। ਜਦੋਂ ਡਰ ਪੈਦਾ ਹੋ ਜੇ ਵੀ ਸਾਡੇ ਤੇ ਸਰਕਾਰ ਪਰਚਾ ਦਰਜ ਕਰੂ, ਸਰਕਾਰ ਦੀ ਦਹਿਸ਼ਤ ਇੰਨੀ ਹੋ ਜੇ, ਜ਼ਕਰੀਆ ਖਾਨ ਦਾ ਰੂਪ ਸਾਡਾ ਮੁੱਖ ਮੰਤਰੀ ਧਾਰ ਲੇ, ਜਿਹੜਾ ਸ਼ਾਸਕ ਸਾਡਾ ਧਾਰ ਲੇ, ਤਾਂ ਜਿਹੜੇ ਆਮ ਲੋਕ ਆ ਉਹ ਰਾਜਨੀਤੀ 'ਚ ਨਹੀਂ ਆਉਣਗੇ।
ਕਿਹਦੀ ਸਪੋਰਟ ਕਰਦੇ ਹੋ ਸਿਆਸਤ ਦੇ ਵਿੱਚ?
ਮੈਂ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਦਾ ਮੈਂ ਸਾਬਕਾ ਪ੍ਰੈਜ਼ੀਡੈਂਟ ਹਾਂ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਕੰਮ ਕਰਦਾਗਾ। ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ, ਹੁਣੀ ਸਰਪੰਚ ਸਾਹਿਬ ਨਾਲ ਗੱਲ ਵੀ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਧੀਆਂ ਭੈਣਾਂ ਦੀ ਰਖਵਾਲੀ ਦੇ ਲਈ ਅੱਗੇ ਪਹਿਲਾਂ ਵੀ ਇਹ ਲੜਾਈ ਲੜਦਾ ਰਿਹਾ, ਨੌਜਵਾਨਾਂ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ ਤੇ ਹੋਰ ਜਿਹੜੇ ਮਸਲੇ ਸੀ, Punjab ਦੇ ਮਸਲੇ ਸੀ, ਉਹਨਾਂ ਤੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ, ਪੰਜ ਵਾਰ Punjab ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਇੰਨੀ ਨਿਮਰਤਾ ਵੱਡੇ ਲਈ ਛੋਟੇ ਲਈ, ਜੋ ਮਾਣ ਸਨਮਾਨ ਉਹਨਾਂ ਦੇ ਦਿਲ ਵਿੱਚ ਸੀ, ਉਹਨਾਂ ਤੋਂ ਸਿੱਖਣ ਦੀ ਜ਼ਰੂਰਤ ਅੱਜ।
ਦੁੱਗਲ ਸਾਹਿਬ, ਸਿਆਸੀ ਨਜ਼ਰ ਨਾਲ ਦੇਖ ਲਈਏ, ਐਦਾਂ ਤਾਂ ਨਹੀਂ ਕਿ ਵੀ Bhana Sidhu ਦਾ ਮੁੱਦਾ ਆ, ਭਗਵੰਤ ਮਾਨ ਦੇ ਖਿਲਾਫ ਆ ਤੇ ਕਿਤੇ ਨਾ ਕਿਤੇ ਵੋਟਾਂ ਦੀ ਰਾਜਨੀਤੀ ਆ?
ਨਹੀਂ, ਦੇਖੋ ਮੇਰੀ ਬੇਨਤੀ ਸੁਣੋ, ਜੇ ਇਹ ਜਿਹੜੀ ਮਾਨ ਸਾਹਿਬ ਦੀ ਸਰਕਾਰ ਨੇ ਇਹ ਮੁੱਦਾ ਜਿਹੜਾ ਇਹ ਆਪਣੇ ਆਪ ਉਹ ਕੀਤਾ,
Bhana Sidhu ਕਿਤੇ ਵੀ ਨਹੀਂ ਸੀ ਤੇ ਅੱਜ ਹੀਰੋ ਹੈ।
ਚਲੋ ਜੋ ਵੀ ਵਿਅਕਤੀ ਸਮਾਜ ਦੀ ਸੇਵਾ ਕਰਦਾ, ਉਹ ਕਿਸੇ ਵੀ ਪਾਰਟੀ 'ਚ ਆ, ਕਿਸੇ ਵੀ ਧੜੇ 'ਚ ਆ, ਕਿਸੇ ਵੀ ਯੂਨੀਅਨ 'ਚ ਆ, ਜਿਹੜਾ ਵਿਅਕਤੀ Punjab ਦੇ ਲੋਕ ਇਹ ਕਿਰਤਕਾਨ ਲੋਕ ਨਹੀਂ, Punjab ਦੇ Punjab ਦੇ ਲੋਕ ਕੰਮਾਂ ਦਾ ਮੁੱਲ ਪਰਨ ਪਾਉਣ ਵਾਲੇ ਲੋਕ ਆ। ਸਾਡੇ ਗੁਰੂ ਸਾਹਿਬਾਨਾਂ ਤੋਂ ਅਸੀਂ ਤਾਂ ਦੂਜਿਆਂ ਖਾਤਰ ਜਾਨਾਂ ਵਾਰਤੀਆਂ। ਅੱਜ ਜੇ ਜੇ ਹਿੰਦੂ ਧਰਮ ਦੀ ਗੱਲ ਕਰੀਏ, ਸਾਡੇ ਭਰਾ ਨੇ ਉਹ, ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਗੁਰੂ ਗੁਰੂ ਸਾਹਿਬਾਨਾਂ ਨੇ ਕੋਈ ਆਸਾਨ ਕੀਤਾ ਸੀ, ਪਰ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਜੇ ਅਸੀਂ ਦੂਜੇ ਖਾਤਰ ਚਰਖੜੀ ਤੇ ਚੜ੍ਹ ਸਕਦੇ ਹਾਂ, ਦੂਜੇ ਖਾਤਰ ਤੱਤੀਆਂ ਤਵੀਆਂ ਤੇ ਬਹਿ ਸਕਦੇ ਹਾਂ, ਤੇ ਅਸੀਂ ਆਪਣੇ ਭਰਾ ਭਰਾ ਜਿਹੜੇ ਸਾਡੇ ਨੌਜਵਾਨ ਨੇ, ਅਸੀਂ ਇਹਨਾਂ ਨੂੰ ਮਰਵਾ ਲਾਂਗੇ, ਇਹਨਾਂ ਦੇ ਝੂਠੇ ਪਰਚੇ ਦਵਾ ਲਾਂਗੇ। ਸੋ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਇਤਿਹਾਸ ਆ ਜਿਹੜਾ ਬਾਦਲ ਸਾਹਿਬ ਤੋਂ ਅਸੀਂ ਸਿੱਖਿਆ ਕਿ ਕਿਸੇ ਦੀ ਮਦਦ ਕਿਵੇਂ ਕਰਨੀ ਆ। ਹਿੱਕ ਡਾਹ ਕੇ ਅਸੀਂ ਇਹ ਸਰਪੰਚ ਦੇ ਨਾਲ ਖੜੇ ਆ, ਚਾਹੇ ਸਰਕਾਰ ਪਰਚਾ ਦੇ ਲੇ, ਜੇਲ੍ਹਾਂ ਸੁੱਟ ਦੇ, ਚਾਹੇ ਸਾਡੇ ਗੋਲੀਆਂ ਮਰਵਾ ਦੇ, ਕਿਉਂਕਿ ਪਿਛਲੇ ਸਮੇਂ 'ਚ ਇਸ ਸਰਕਾਰ ਨੇ ਸਾਡੇ ਨੌਜਵਾਨ ਮਾਰੇ। Sidhu Moosewala ਦੀ ਸਿਕਿਉਰਿਟੀ ਲੀਕ ਕਰਕੇ ਉਹ ਮਰਵਾਤਾ ਸਾਡਾ ਨੌਜਵਾਨ। ਇਹਨਾਂ ਨੂੰ ਪਤਾ ਸੀ ਕਲਮ ਦੇ ਨਾਲ ਉਹ ਇਹਨਾਂ ਦੀਆਂ ਜਿਹੜੀਆਂ ਗੰਦੀਆਂ ਕਰਤੂਤਾਂ ਨੇ ਉਹਨਾਂ ਨੂੰ ਕਿਵੇਂ ਉਜਾਗਰ ਕਰ ਰਿਹਾ। ਦੀਪ ਸਿੱਧੂ ਬੜਾ ਜਜ਼ਬਾਤੀ ਨੌਜਵਾਨ ਸੀ ਜਿਹੜਾ Punjab ਲਈ ਕੁਝ ਕਰਨਾ ਚਾਹੁੰਦਾ ਸੀ, ਉਹ ਇਹਨਾਂ ਨੇ ਮਰਵਾਤਾ ਤੇ ਚੰਗੇ ਖਿਡਾਰੀ ਮਰਵਾਤੇ ਇਹਨਾਂ ਲੋਕਾਂ ਨੇ।
ਦੁੱਗਲ ਸਾਹਿਬ, Bhana Sidhu ਨਾਲ ਆ ਕਿ ਸਰਪੰਚ ਸਾਹਿਬ ਨਾਲ?
ਨਹੀਂ, ਅਸੀਂ ਜੋ ਵਿਅਕਤੀ ਸਮਾਜ ਦੀ ਸੇਵਾ ਲਈ ਸਾਡੇ ਅੱਗੇ ਆਉਂਦਾ ਗਾ, ਚਾਹੇ ਉਹ Bhana Sidhu ਆ, ਚਾਹੇ ਸਾਡਾ ਸਰਪੰਚ ਆ, ਅਸੀਂ ਕੋਈ ਕਿਸੇ ਨਿੱਜ ਪ੍ਰਸਤ ਨਹੀਂ। ਅਸੀਂ ਇਹ ਦੇਖਦੇ ਹਾਂ ਕਿ ਜਿਹੜਾ ਵਿਅਕਤੀ ਸਮਾਜ ਦੀ ਸੇਵਾ ਕਰਦਾ ਗਾ, ਕਿਉਂਕਿ ਸਮਾਜ ਦੀ ਸੇਵਾ ਕਰਨ ਲਈ ਤੁਹਾਨੂੰ ਬਹੁਤ ਵੱਡੀਆਂ ਜਿਹੜੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਜੇ Bhana Sidhu ਨੇ ਏਜੰਟਾਂ ਦੇ ਖਿਲਾਫ ਲੜਾਈ ਲੜੀ ਆ, ਏਜੰਟ ਕਿੰਨੇ ਅਮੀਰ ਬੰਦੇ ਆ, ਪੈਸੇ ਨਾਲ ਸਰਕਾਰਾਂ ਖਰੀਦ ਸਕਦੇ ਨੇ, ਪੈਸੇ ਨਾਲ ਪ੍ਰਸ਼ਾਸਨ ਖਰੀਦ ਸਕਦੇ ਨੇ। ਤੇ ਅੱਜ ਅਸੀਂ ਇਸ ਇਨਸਾਫ ਪਸੰਦ ਵੀਰ ਨਾਲ, ਭਾਨੇ ਸਿੱਧੂ ਨਾਲ, ਅਸੀਂ ਜਿਹੜਾ ਪਰਚਾ ਭੈਣਾਂ ਤੇ ਹੋਇਆ ਉਹਦਾ ਵੀ ਵਿਰੋਧ ਕਰਦੇ ਹਾਂ, ਜਿਹੜਾ ਸਰਪੰਚ ਤੇ ਹੋਇਆ ਉਹਦਾ ਵੀ ਵਿਰੋਧ ਕਰਦੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਚਾਹੇ ਕਿਸੇ ਵੀ ਨੌਜਵਾਨ ਤੇ ਪਰਚਾ ਦਰਜ ਹੁੰਦਾ, ਚਾਹੇ ਉਹ ਕਿਸੇ ਯੂਨੀਅਨ ਦਾ ਆਗੂ ਆ, ਚਾਹੇ ਉਹ ਕਿਸੇ ਵੀ ਪਾਰਟੀ ਦਾ ਆਗੂ ਆ, ਅਸੀਂ ਉਸ ਇਨਸਾਫ ਪਸੰਦ ਨੌਜਵਾਨ ਨਾਲ ਆ ਜਿਹੜਾ Punjab ਦੀ ਤਰੱਕੀ ਦੀ ਗੱਲ ਕਰਦਾ, Punjab ਦੇ ਵਿਕਾਸ ਦੀ ਗੱਲ ਕਰਦਾ, Punjab ਨੂੰ ਉਹ ਪੁਰਾਣਾ Punjab ਜਿਹੜਾ ਸੋਨੇ ਦੀ ਚਿੜੀਆ ਅਖਵਾਉਣ ਵਾਲਾ ਵਾਲਾ Punjab ਸੀ, ਉਹਨੂੰ ਬਣਾਉਣ ਲਈ ਆਪਣਾ ਯਤਨ ਕਰੂਗਾ, ਅਸੀਂ ਉਹਦੇ ਨਾਲ।
ਬਿਲਕੁਲ, ਸੋ ਇਹ ਸੀ ਪੰਚਾਇਤ ਯੂਨੀਅਨ barnala ਦੇ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਦਾ ਕਹਿਣਾ ਹੈ ਕਿ Bhana Sidhu ਤੇ ਹੋਈ ਕਾਰਵਾਈ ਵੀ ਗਲਤ ਹੈ ਤੇ ਜੇ ਉਹ ਪਿੰਡ ਕੋਟਦੁੱਨਾ ਦੇ ਸਰਪੰਚ ਸਾਹਿਬ ਆ, ਉਹਨਾਂ ਤੇ ਹੋਈ ਵੀ ਕਾਰਵਾਈ ਜੋ ਕਿਤੇ ਨਾ ਕਿਤੇ ਗਲਤ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਇੱਕ ਡਾਹ ਕੇ ਜੋ ਉਹਨਾਂ ਦੇ ਨਾਲ ਖੜੇ ਨੇ ਤੇ ਹਮੇਸ਼ਾ ਹੀ ਖੜੇ ਰਹਿਣਗੇ। ਸੋ ਇਸ ਬਾਬਤ ਹਰ ਜਾਣਕਾਰੀ ਲਈ ਜੁੜੇ ਰਹੋ abp sanjha ਦੇ ਨਾਲ।